ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਤੇ ਹੋਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ 15 ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਜਾ ਰਿਹਾ ਹੈ, ਪਰ ਇਸ ਦੌਰਾਨ ਨਾ ਤਾਂ ਭਾਰਤ ਸਰਕਾਰ, ਨਾ ਹੀ National Highway Authority of India ਦੇ ਅਧਿਕਾਰੀ ਉਹਨਾਂ ਨੂੰ ਮਿਲਣ ਆਏ, ਜਿਸ ਕਾਰਨ ਅੱਜ ਤੋਂ ਟੋਲ ਪਲਾਜ਼ਾ ਹਮੇਸ਼ਾ ਲਈ ਬੰਦ ਰਹੇਗਾ। ਇਸ ਦੌਰਾਨ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਸੌਂਪਿਆ ਜਾਵੇਗਾ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਦੋਂ ਤੱਕ ਟੋਲ ਦੇ ਰੇਟ ਨਹੀਂ ਘੱਟ ਕੀਤੇ ਜਾਣਗੇ, ਉਦੋਂ ਤੱਕ ਇਹ ਟੋਲ ਪਲਾਜ਼ਾ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਨੂੰ ਕਈ ਸੰਸਥਾਵਾਂ ਦਾ ਸਹਿਯੋਗ ਵੀ ਮਿਲ ਰਿਹਾ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚ ਰਹੇ ਹਨ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਸਾਡੀਆਂ ਦੋ ਜਥੇਬੰਦੀਆਂ ਸੀ ਜਦੋਂ ਅਸੀਂ ਇਹ ਸ਼ੁਰੂਆਤ ਕੀਤੀ ਆ, ਭਾਰਤੀ ਕਿਸਾਨ ਯੂਨੀਅਨ ਦਬਾਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਜੀ।
ਤੇ ਅੱਜ ਸਾਡੇ ਉਸ ਤੋਂ ਬਾਅਦ ਜਿਹੜੀਆਂ ਸਾਡੇ ਨਾਲ ਸਹਿਯੋਗੀ ਜਥੇਬੰਦੀਆਂ ਨੇ, ਉਹ ਹੈਗੀਆਂ ਨੇ truck union, taxi union, tempo union ਤੇ ਧਾਰਮਿਕ ਜਥੇਬੰਦੀਆਂ ਤੇ ਕੁਝ ਕਿਸਾਨ ਜਥੇਬੰਦੀਆਂ ਵੀ ਆ ਜਿਹੜੀਆਂ ਸਾਡੇ ਨਾਲ ਆਈਆਂ ਨੇ, ਔਰ ਬਾਕੀ ਸਾਡੇ KMM ਦੇ ਲੀਡਰ ਨੇ ਜਿਹੜੇ ਉਹ ਸਾਰੇ ਅੱਜ ਇੱਥੇ ਆਉਣਗੇ। ਸਟੇਜ 12 ਵਜੇ ਸ਼ੁਰੂ ਹੋਊਗੀ, ਅਸੀਂ ਬੋਲਾਂਗੇ। 2 ਵਜੇ ਆ ਕੇ ADC ਸਾਹਿਬ ਮੰਗ ਪੱਤਰ ਲੈਣਗੇ ਔਰ 2 ਵਜੇ ਤੋਂ ਬਾਅਦ 'ਚ ਜਿਹੜੇ ਆ ਇਹਨਾਂ ਦੇ ਖੋਖੇ ਜਿਹੇ ਬਣੇ ਆ, ਇਹਨਾਂ ਦੇ ਉੱਪਰ ਪੱਲੀਆਂ ਜਿਹੀਆਂ ਬੰਨ੍ਹ ਕੇ ਰੱਸੀਆਂ ਬੰਨ੍ਹ ਦਿਆਂਗੇ, ਕਿਉਂਕਿ ਦਰਵਾਜ਼ੇ ਤੇ ਲਾਹ ਕੇ ਲੈ ਗਏ ਆ ਸਾਰੇ। ਉਹਨਾਂ ਦਰਵਾਜ਼ੇ ਵੀ 1.5 ਕਰੋੜ ਰੁਪਈਆ ਵੱਟਦੇ ਆ, ਉਹਨਾਂ ਦੇ ਦਰਵਾਜ਼ੇ ਵੀ ਹੈ ਨਹੀਂ ਗੇ। ਇੰਨੇ ਮਾੜੇ ਹਾਲਾਤ ਨੇ ਇੱਥੋਂ ਦੇ।
ਤੇ ਲੱਗ ਰਿਹਾ ਕਿ ਕਿੰਨੀ ਕੁ ਲੁੱਟ ਹੋ ਰਹੀ ਸੀਗੀ ਸਰ, ਆਮ ਜਨਤਾ ਕਿੰਨੀ ਰਾਹਤ ਮਹਿਸੂਸ ਕਰ ਰਹੀ ਹੈ?
ਇਹ ਜਨਤਾ ਦੇ ਵਿਊ ਲੈਣੇ ਪੈਣਗੇ ਜੀ। ਬਸ ਸਾਨੂੰ ਤੇ ਹੱਥ ਖੜਾ ਕਰਕੇ ਜਾਂਦੇ ਆ ਜਾਂ ਹੱਥ ਜੋੜ ਕੇ ਜਾਂਦੇ ਆ ਵੀ ਠੀਕ ਆ, ਉਹ ਉੱਥੋਂ ਸਾਨੂੰ ਪਤਾ ਲੱਗਦਾ ਵੀ ਖੁਸ਼ ਆ ਲੋਕ। ਬਾਕੀ ਤੇ ਜਨਤਾ ਦੇ ਵਿਊਆਂ ਤੇ ਪਤਾ ਲੱਗੂਗਾ ਵੀ ਕਿੰਨੇ ਕੁ ਲੋਕ।
ਅੱਛਾ, ਅਗਰ ਗੱਲ ਕਰੀਏ, ਜਨਤਾ ਦੀ ਗੱਲ ਕਰ ਰਹੇ ਹਾਂ, ਅਲੱਗ ਅਲੱਗ ਟੋਲ ਪਲਾਜ਼ਾ ਜਿਹੜੇ ਹੈਗੇ ਨੇ, ਹਿਮਾਚਲ 'ਚ ਵੀ ਲੱਗਦਾ ਟੋਲ ਪਲਾਜ਼ਾ, ਪੰਜਾਬ 'ਚ ਵੀ ਟੋਲ ਪਲਾਜ਼ਾ, ਲੇਕਿਨ ਹਿਮਾਚਲ 'ਚ ਇੱਕ ਟੋਲ ਪਲਾਜ਼ਾ ਸਾਰਾ ਘੁੰਮ ਲੈਂਦਾ, ਪੰਜਾਬ 'ਚ ਪੰਜ ਟੋਲ ਪਲਾਜ਼ਾ ਤੋਂ ਬਾਅਦ ਵੀ ਨਹੀਂ ਘੁੰਮਿਆ ਜਾਂਦਾ।
ਬਦਕਿਸਮਤੀ ਆ ਭਾਰਤ ਦੇਸ਼ ਦੀ, IAS ਅਫਸਰ ਆ, ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਆ। ਇਹ ਬਦਕਿਸਮਤੀ ਆ ਸਾਡੇ ਦੇਸ਼ ਦੀ ਕਿ ਇੱਥੇ 8-8 ਪੜ੍ਹੇ ਮੰਤਰੀ ਨੇ ਔਰ ਇਹ ਜਾਂਦੇ ਨੇ ਬਾਹਰ ਫੋਰਨ ਦੇ ਵਿੱਚ, ਆਣ ਕੇ ਨਕਲ ਕਰਦੇ ਨੇ ਇੱਥੇ। ਇਹ ਫਿਰ ਨਕਲ ਦਾ ਰਾਹ ਲੱਭ ਕੇ ਲਿਆਉਂਦੇ ਨੇ, ਪੈਸੇ ਕਿਵੇਂ ਕਮਾਏ ਜਾਣ। ਹੁਣ ਉਹ ਬਾਹਰ ਵੀ, ਬਾਹਰਲੀਆਂ ਕੰਟਰੀਆਂ 'ਚ ਵੀ ਟੋਲ ਪਲਾਜ਼ਾ ਹੈਗਾ, ਦੋ ਰੋਡ ਨੇ ਉੱਥੇ।
ਜੀ।
ਇੱਕ ਰੋਡ ਤੋਂ ਤੁਸੀਂ ਜਾਓਗੇ, ਉੱਥੇ ਸਮਾਂ ਹੋਊ ਘੰਟੇ ਦਾ। ਜੇ ਟੋਲ ਤੋਂ ਬਿਨਾਂ ਰੋਡ ਤੋਂ ਜਾਓਗੇ, ਸਮਾਂ ਲੱਗਦਾ 2 ਘੰਟੇ। ਉਹਨਾਂ ਨੇ ਟੋਲ ਇਸ ਲਈ ਲਾਏ ਨੇ ਵੀ ਤੁਸੀਂ ਆਪਣਾ ਸਮਾਂ ਬਚਾ ਕੇ ਜਾਣਾ ਨਾ ਤੇ ਟੋਲ ਰੋਡ ਤੋਂ ਚੱਲ ਜਾਓ, ਜੇ ਅਗਰ ਉਵੇਂ ਜਾਣਾ ਤੇ ਨਾਲ ਇੱਥੇ ਟੋਲ ਲਾਉਂਦੇ ਦਰਿਆ ਤੇ ਵੀ ਜਿਹਦੇ ਤੁਸੀਂ ਕਿਸ਼ਤੀ 'ਚ ਵੀ ਲੰਘ ਕੇ ਨਾ ਜਾ ਸਕੋ ਕਿਸੇ ਪਾਸੇ। ਇਹ ਲੁੱਟ ਵਾ ਇੱਥੇ, ਇਹ ਚੋਰੀ ਆ ਇੱਥੋਂ।
ਇਹ ਟੋਲ ਪਲਾਜ਼ੇ ਦੀ ਕੁਝ ਕਮੀਆਂ ਤੁਸੀਂ ਗਿਣਾ ਰਹੇ ਸੀਗੇ।
ਬਿਲਕੁਲ ਜੀ, ਕਮੀਆਂ ਤੇ ਸਾਰੀਆਂ ਟੋਲ ਪਲਾਜ਼ਾ ਦੀ ਕਮੀਆਂ ਹੀ ਇਹ 'ਚ ਹੈਗਾ ਕੀ ਆ? ਆਹ ਤੁਸੀਂ ਇਹਨਾਂ ਦੇ ਬੂਥ ਬਣੇ ਆ, ਬੂਥਾਂ ਦੇ ਦਰਵਾਜ਼ੇ ਸਾਰੇ ਟੁੱਟੇ ਪਏ ਆ, ਲੈਟਰਿੰਗ ਬਾਥਰੂਮ ਇਹਨਾਂ ਕੋਲੇ ਨਹੀਂ ਹੈਗਾ, ਆਹ ਲਾਈਟਾਂ ਇਹਨਾਂ ਦੀਆਂ ਨਹੀਂ ਚੱਲਦੀਆਂ, ਜਿੱਥੇ ਕਿ ਆਹ ਨਾਲ ਹੀ ਆ ਪੁਲ ਜਿਹਾ ਨਹੀਂ ਬਣਿਆ, ਇਹਦੇ ਥੱਲੇ ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਨੇ। ਜੇ ਇੱਥੇ ਲਾਈਟਾਂ ਸਾਰੇ ਲੱਗੀਆਂ ਹੋਣ, ਲੁੱਟਾਂ ਖੋਹਾਂ ਕਿਉਂ ਹੋਣ?
ਔਰ ਸੜਕਾਂ ਟੁੱਟੀਆਂ ਨੇ, ਸਰਵਿਸ ਰੋਡ ਟੁੱਟੇ ਨੇ, ਆਹ ਪੁਲ ਟੁੱਟਿਆ, ਲੱਡੂਵਾਲ ਦਾ ਪੁਲ ਟੁੱਟਿਆ, ਸਰਹੰਦ ਵਾਲਾ ਪੁਲ ਟੁੱਟਿਆ। ਦੱਸੋ ਕਿਹੜੀ ਚੀਜ਼ ਚੱਲਦੀ ਆ? 3 ਸਾਲਾਂ ਤੋਂ ਕੋਈ ਨਵੀਂ ਉਸਾਰੀ ਨਹੀਂ ਹੋਈ। ਟੋਲ ਸਾਲ 'ਚ 3 ਵਾਰੀ ਵਧਾਤਾ। ਆਹੀ ਦੋ ਸਵਾਲ ਅਸੀਂ NHA ਨੂੰ ਪੁੱਛਦੇ ਹਾਂ ਵੀ ਇੱਕ ਤੇ ਸਾਨੂੰ ਮਨਿਆਦ ਦੀ ਕਾਪੀ ਦੇ ਦਿਓ, ਇੱਕ ਇਹ ਦੱਸੋ ਵੀ ਵਾਰ-ਵਾਰ ਟੋਲ ਤੇ ਕਿਹੜਾ ਬੋਝ ਪੈ ਰਿਹਾ ਜਿਹੜਾ ਤੁਸੀਂ ਇਹਦਾ ਟੋਲ ਵਧਾ ਰਹੇ ਹੋ। ਇਹਦਾ ਜਵਾਬ ਹੈ ਨਹੀਂ ਕੋਈ।
ਤੁਹਾਡੀ ਟੋਲ ਪਲਾਜ਼ਾ ਵਾਲਿਆਂ ਨਾਲ ਕੋਈ ਮੀਟਿੰਗ ਹਜੇ ਤੱਕ ਹੋਈ ਹੈ ਜਾਂ ਨਹੀਂ ਹਜੇ ਤੱਕ?
ਨਹੀਂ, ਸਾਡੀ ਕੋਈ ਇਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ। ਸਾਡੀ ਲੋਕਲ ਪ੍ਰਸ਼ਾਸਨ ਨਾਲ ਮੀਟਿੰਗ ਹੋ ਰਹੀ ਆ। ਉਹ ਉਹਨਾਂ ਦੇ ਹੱਥ 'ਚ ਕੁਛ ਨਹੀਂ, ਉਹ ਤੇ ਸਾਡੇ ਤੋਂ ਮੰਗ ਪੱਤਰ ਲੈ ਲੈਂਦੇ ਆ ਤੇ ਅੱਗੇ ਇਹਨਾਂ ਨੂੰ ਭੇਜ ਦਿੰਦੇ ਆ, ਕੋਈ ਜਵਾਬ ਹੀ ਨਹੀਂ ਦਿੰਦੇ ਕੋਈ ਵੀ।
ਅੱਛਾ, ਕਿੰਨੇ ਤੁਸੀਂ ਕੀ ਮੰਗ ਕੀ ਹੈ? ਲਾਸਟ ਜਾਂਦੇ ਜਾਂਦੇ ਕੀ ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਨੇ ਵੀ ਟੋਲ ਦੇ ਰੇਟ ਘਟਾ ਕੇ 150 ਰੁਪਏ ਦੀ ਪਰਚੀ ਕਰੋ ਜਿਹੜੀ 24 ਘੰਟੇ ਚੱਲੇ। 24 ਘੰਟੇ 'ਚ ਅਗਲਾ 2 ਵਾਰੀ ਲੰਘੇ, 4 ਵਾਰੀ ਲੰਘੇ, 1 ਵਾਰੀ ਲੰਘੇ। ਔਰ ਜਿਹੜਾ 20 ਕਿਲੋਮੀਟਰ ਦਾ ਏਰੀਆ ਉਹ ਫ੍ਰੀ ਕਰੋ। ਜਿਹੜੇ ਪਾਸ ਬਣਦੇ ਆ ਉਹ 117 ਰੁਪਈਆਂ ਦਾ ਪਾਸ ਜਿਵੇਂ ਪਹਿਲਾਂ ਬਣਦਾ ਸੀ ਉਹ ਕਰੋ ਬਸ।
ਮੇਰਾ ਨਾਮ ਜਗਜੀਤ ਸਿੰਘ ਅਰੋੜਾ ਹੈ ਜੀ ਤੇ ਮੈਂ ਡਿਫੈਂਸ ਵੈਟਰਨ ਆਰਗੇਨਾਈਜੇਸ਼ਨ ਦਾ ਪੰਜਾਬ ਦਾ ਚੀਫ ਐਡਵਾਈਜ਼ਰ ਹਾਂ ਤੇ ਅੱਜ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਵਿੱਚ ਆਪਣੇ ਸਾਥੀਆਂ ਦੇ ਨਾਲ ਰਵਿੰਦਰ ਸਿੰਘ ਜੀ, ਸੂਬੇਦਾਰ ਮੇਜਰ ਤੇ ਆਪਣੇ captain Sahib general secretary Punjab veteran organisation ਦੇ, ਤੇ ਨਛੱਤਰ ਸਿੰਘ ਜੀ ਵੀ ਆ ਰਹੇ ਨੇ ਸਾਡੇ, ਉਹ ਵੀ ਪਹੁੰਚ ਰਹੇ ਨੇ। ਬਹੁਤ ਸਾਰੇ ਸਾਥੀ ਸਾਡੇ ਪਹੁੰਚ ਰਹੇ ਨੇ। ਅਸੀਂ ਇਹਦੇ ਵਿੱਚ ਧਰਨਾ ਪ੍ਰਦਰਸ਼ਨ ਸ਼ਾਮਿਲ ਹੋਣ ਆਏ ਹਾਂ ਕਿਉਂਕਿ ਇਹ ਲੋਕ ਹਿੱਤ ਦੀ ਗੱਲ ਹੈ। ਇਸ ਟੋਲ ਪਲਾਜ਼ਾ ਤੇ ਹਿੰਦੁਸਤਾਨ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਜਿਸ ਤੇ ਜਨਤਾ ਦੀ ਬਹੁਤ ਸਮੇਂ ਤੋਂ ਲੁੱਟ ਖਸੁੱਟ ਹੋ ਰਹੀ ਹੈ। ਇਸ ਦਾ ਟਾਈਮ ਪੂਰਾ ਹੋਇਆ 2 ਸਾਲ ਹੋ ਗਏ ਨੇ, ਲੇਕਿਨ ਜਿਹੜੀ ਸਰਕਾਰ ਹੈ ਉਹ ਅੱਗੇ ਐਕਸਟੈਂਸ਼ਨ ਦੇ ਦਿੰਦੀ ਹੈ। ਲੋਕਾਂ ਦੀ ਜੇਬ ਤੇ ਸਿੱਧਾ ਸਿੱਧਾ ਡਾਕਾ ਪੈ ਰਿਹਾ ਇਹਦਾ। ਇਸ ਨੂੰ ਬੰਦ ਕਰ ਦੇਣਾ ਚਾਹੀਦਾ। ਇਹਦੀ ਵਸੂਲੀ ਪੂਰੀ ਹੋ ਚੁੱਕੀ ਹੈ, ਜੋ ਇਹਦਾ ਠੇਕਾ ਸੀ ਉਹ ਪੂਰਾ ਹੋ ਚੁੱਕਾ, ਲੇਕਿਨ ਸਰਕਾਰ ਆਪਣੀ ਜਿੱਦ ਤੇ ਅੜੀ ਹੈ। ਅੱਜ 15 12 ਦਿਨ ਹੋ ਗਏ ਨੇ ਲੋਕਾਂ ਨੂੰ ਬੈਠਿਆਂ ਇੱਥੇ, ਲੋਕਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਸਰਕਾਰ ਆਪਣੀ ਇੱਥੇ ਹੋਰ ਬੜੀ ਪੁਲਿਸ ਫੋਰਸ ਲਗਾਤੀ ਹੈ ਸਰਕਾਰ ਨੇ ਦਬਾਅ ਬਣਾਉਣ ਵਾਸਤੇ, ਲੇਕਿਨ ਅਸੀਂ ਨਾ ਝੁਕੇ ਹਾਂ ਤੇ ਨਾ ਝੁਕਾਂਗੇ। ਲੋਕਾਂ ਦੇ ਹਿੱਤ ਦੀ ਗੱਲ ਕਰਦੇ ਰਹੇ ਹਾਂ ਤੇ ਕਰਾਂਗੇ। ਜੈ ਹਿੰਦ, ਜੈ ਭਾਰਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਤਾਲੇ ਲਗਾਉਣ ਦਾ ਟਾਈਮ ਦਿੱਤਾ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ 15ਵਾਂ ਦਿਨ ਹੋ ਗਿਆ ਸਾਡਾ ਮੋਰਚਾ ਲੱਗਿਆ ਨੂੰ ਔਰ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਦਿੱਤਾ ਸੀ ਔਰ ਉਹਨਾਂ ਨੇ ਕੋਈ ਵੀ ਐਨਐਚਏ ਵਾਲਿਆਂ ਨੇ, ਅਧਿਕਾਰੀਆਂ ਨੇ ਆ ਕੇ ਸਾਡੀ ਬਾਤ ਨਹੀਂ ਪੁੱਛੀ। ਔਰ ਅਸੀਂ ਹੁਣ ਬੇਨਤੀ ਕਰਦੇ ਹਾਂ ਵੀ ਇਸ ਪ੍ਰਸ਼ਾਸਨ ਨੂੰ ਵੀ, ਕੱਲ੍ਹ ਵੀ ਆਇਆ ਸੀ ਪ੍ਰਸ਼ਾਸਨ, ਸ਼ਾਮੀ ਅਸੀਂ ਗੱਲਬਾਤ ਕੀਤੀ ਆ ਵੀ ਅਸੀਂ 30 ਤਰੀਕ ਦਾ ਪ੍ਰੋਗਰਾਮ ਦਿੱਤਾ ਸੀਗਾ ਵੀ 11 ਵਜੇ ਸਾਡੀ ਸਟੇਜ ਦੀ ਕਾਰਵਾਈ ਚੱਲੂਗੀ, ਉਹ 2:30-3 ਵਜੇ ਅਸੀਂ ਸਮਾਪਤੀ ਕਰਕੇ ਜਿਹੜਾ ਅਸੀਂ ਕਾਲ ਦਿੱਤੀ ਆ ਵੀ ਅਸੀਂ ਇਹਨੂੰ ਬੰਦ ਕਰਾਂਗੇ ਪੂਰਨ ਤੌਰ ਤੇ, ਉਹ ਅਸੀਂ ਆਪਣਾ ਪੂਰਾ ਕਰਾਂਗੇ ਜੀ। ਗੱਲ
ਲੋਕਾਂ ਵੱਲੋਂ ਸਮਰਥਨ ਕਿਸ ਤਰ੍ਹਾਂ ਵਾ?
ਲੋਕਾਂ ਵੱਲੋਂ ਜੀ ਤੁਸੀਂ ਦੇਖ ਹੀ ਰਹੇ ਹੋ ਵੀ ਲੋਕੀ ਜਿਹੜੇ ਨੇ ਬਹੁਤ ਖੁਸ਼ ਆ ਔਰ ਲੋਕਾਂ ਦੀ ਮੰਗ ਦੇ ਆਧਾਰ ਤੇ ਹੀ ਜਥੇਬੰਦੀ ਨੇ ਮੋਰਚਾ ਲਾਇਆ ਸੀਗਾ। ਔਰ ਤੁਸੀਂ ਲੋਕਾਂ ਦੇ ਵਿਊਜ਼ ਵੀ ਲੈ ਲਓ, ਲੋਕਾਂ ਦੇ ਵਿਊਜ਼ ਵੀ ਤੁਸੀਂ ਲੈ ਸਕਦੇ ਹੋ, ਲੋਕੀ ਸਾਡੇ ਹੱਕ 'ਚ ਬੋਲ ਰਹੇ ਹੈ। ਔਰ ਜਿਹੜੀ ਸਾਡੇ ਅਸੀਂ ਦੋ ਜਥੇਬੰਦੀਆਂ ਵੱਲੋਂ ਇਹ ਪਹਿਲਾ ਪ੍ਰੋਗਰਾਮ ਦਿੱਤਾ ਗਿਆ ਸੀ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜਿਹਦਾ ਮੈਂ ਮਾਲਵੇ ਦਾ ਪ੍ਰਧਾਨ ਆ, ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਔਰ ਅੱਜ ਤੁਸੀਂ ਵੇਖੋਗੇ ਜਿਹੜਾ ਸਾਡਾ ਕਾਫਲਾ ਵਾ ਉਹ ਵੱਧ ਕੇ ਬੜਾ ਹੋ ਗਿਆ ਔਰ ਸਾਨੂੰ ਬਹੁਤ ਜਥੇਬੰਦੀਆਂ ਦਾ ਸਮਰਥਨ ਮਿਲ ਰਿਹਾ, ਜਿਵੇਂ ਕਿ truck union Punjab, taxi union Punjab ਔਰ ਟੈਂਪੂ ਯੂਨੀਅਨ ਪੰਜਾਬ। ਔਰ ਇਹਦੇ ਨਾਲ ਨਾਲ ਸਾਨੂੰ ਸਾਡੇ ਜਥੇਬੰਦੀਆਂ ਦਾ ਵੀ ਬਹੁਤ ਸਾਥ ਮਿਲ ਰਿਹਾ ਵਾ। ਔਰ ਤੁਸੀਂ ਦੇਖੋਗੇ ਅਸੀਂ ਇੱਥੇ ਜ਼ਿਆਦਾ ਭਾਰੀ ਇਕੱਠ ਤਾਂ ਅਸੀਂ ਨਹੀਂ ਕੀਤਾ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਜਿਹੜੀ ਰੋਡ ਆ ਉਹ ਬਲੌਕ ਨਾ ਹੋ ਸਕੇ, ਪਰ ਸਾਡੇ ਵੱਲੋਂ ਜਿਹੜਾ ਸਾਡਾ ਕੈਡਰ ਆ, ਹੋਰ ਟੈਕਸੀ ਯੂਨੀਅਨ ਵਾਲਾ ਦਾ ਕੈਡਰ ਆ, ਉਹ ਸਾਰੇ ਆਉਣਗੇ ਵੀਰ, ਸਾਰੇ ਮੋਹਤਬਾਰ ਵੀਰ ਆਉਣਗੇ ਔਰ ਇੱਥੇ ਅਸੀਂ ਇਹ ਕੰਮ ਨੂੰ ਮੁਕੰਮਲ ਕਰਾਂਗੇ।
ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਜਿਹੜੀ ਤੁਹਾਡੇ ਨਾਲ ਗੱਲਬਾਤ ਕੀਤੀ ਗਈ, ਉਹਦੇ 'ਚ ਉਹਨਾਂ ਦਾ ਕੀ ਨਤੀਜਾ ਕੱਢਿਆ?
ਪ੍ਰਸ਼ਾਸਨ ਦੀ ਪਹਿਲੇ ਦਿਨੋਂ ਸਾਡੇ ਨਾਲ ਚੱਲ ਰਿਹਾ, ਅਸੀਂ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਆਪਣੀ ਡਿਊਟੀ ਜਿਹੜੀ ਸੀ ਉਹ ਪੂਰੀ ਤਰ੍ਹਾਂ ਪੂਰਨ ਤੌਰ 'ਤੇ ਨਿਭਾਈ ਆ। ਔਰ ਜਿਹੜਾ ਪ੍ਰਸ਼ਾਸਨ ਕੱਲ੍ਹ ਐਸਪੀ ਸਾਹਿਬ, ਏਡੀਸੀਪੀ ਸਾਹਿਬ ਔਰ ਐਸਡੀਐਮ ਸਾਹਿਬ ਆਏ ਸੀ, ਉਹ ਕਹਿੰਦੇ ਵੀ ਅਸੀਂ ਜਿਹੜੀ ਤੁਹਾਡੀ ਮੰਗ ਸੀ ਉਹ ਐਨਐਚਏ ਨੂੰ ਅਸੀਂ ਭੇਜ ਦਿੱਤੀ ਹੈ ਔਰ ਡੀਸੀ ਮੈਡਮ ਨੂੰ ਵੀ ਅੱਗੇ ਉਹਨਾਂ ਨੇ ਫਾਰਵਰਡ ਕਰ ਦਿੱਤੀ ਹੈ। ਹੁਣ ਅਸੀਂ ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ ਵੀ ਜਲਦ ਤੋਂ ਜਲਦ ਇਹਦਾ ਹੱਲ ਹੋਇਆ ਜਾਵੇ। ਹੁਣ ਅਸੀਂ 30 ਤਰੀਕ ਦਾ ਪ੍ਰੋਗਰਾਮ ਅੱਜ ਦਾ ਤਾਂ ਦਿੱਤਾ ਸੀ ਵੀ ਇਹਨੂੰ ਪੂਰਨ ਤੌਰ 'ਤੇ ਬੰਦ ਕਰ ਦਾਂਗੇ ਔਰ ਜਦ ਤੀਕਰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੇ ਇਹ ਫ੍ਰੀ ਚੱਲੂਗਾ। ਜਦ ਇਹ ਸਾਡੇ ਨਾਲ ਬਹਿ ਕੇ ਗੱਲ ਕਰਕੇ ਮੰਗਾਂ ਨੂੰ ਪੂਰੀਆਂ ਕਰਨਗੇ ਉਦੋਂ ਇਹ ਟੋਲ ਟੈਕਸ ਚੱਲੂਗਾ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ।